ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ ਮਸ਼ਰੂਮ ਦੀ ਸਬਜ਼ੀ ਬਣਾਉਣਾ।
ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕੱਟ ਲਿਆ ਤੇ ਟਮਾਟਰ ਦਾ ਆਪਾਂ ਪੇਸਟ ਬਣਾ ਲਿਆ। ਇਸ ਤਰ੍ਹਾਂ ਆਪਾਂ ਸਾਰਾ ਮਟੀਰੀਅਲ ਤਿਆਰ ਕਰ ਲਿਆ ਤੇ ਹੁਣ ਆਪਾਂ ਚੁੱਲ੍ਹੇ ਦੇ ਉੱਪਰ ਬਣਾਵਾਂਗੇ ਮਸ਼ਰੂਮ ਦੀ ਸਬਜ਼ੀ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਕੜਾਹੀ ਨੂੰ ਰੱਖ ਲੈਣਾ ਚੁੱਲ੍ਹੇ ਦੇ ਉੱਪਰ।
ਲਓ ਜੀ, ਸਭ ਤੋਂ ਪਹਿਲਾਂ ਪਾ ਲਿਆ ਆਪਾਂ ਰਿਫਾਈਂਡ।
ਜਿਹੜਾ ਤੇਲ ਸੀ ਆਪਣਾ ਉਹ ਹੋ ਗਿਆ ਗਰਮ ਤੇ ਉਹਦੇ ਵਿੱਚ ਆਪਾਂ ਪਾਤਾ ਕੜੀ ਪੱਤਾ, ਜੀਰਾ, ਦਾਲਚੀਨੀ ਤੇ ਵੱਡੀ ਇਲਾਇਚੀ। ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਭੁੰਨਾਂਗੇ ਆਪਣੇ। ਹੁਣ ਜਿਹੜਾ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਚ ਕੱਟੇ ਹੋਏ ਆਪਾਂ ਜਿਹੜੇ ਪਿਆਜ਼ ਆਪਣੇ ਉਹ ਦੋ ਕੱਟੇ ਸੀ ਤੇ ਹੁਣ ਇਹ ਕੱਟਾ ਹੋਇਆ ਪਿਆਜ਼ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਪਿਆਜ਼ ਨੂੰ ਆਪਾਂ ਸਭ ਤੋਂ ਪਹਿਲਾਂ ਪਾਉਣ ਤੋਂ ਬਾਅਦ 2 ਤੋਂ 3 ਮਿੰਟ ਪਕਾਵਾਂਗੇ। ਲਓ ਜੀ, ਜਿਹੜਾ ਆਪਣਾ ਪਿਆਜ਼ ਸੀ ਭੁੱਜ ਗਿਆ ਤੇ ਹੁਣ ਆਪਾਂ ਦੋ ਹਰੀਆਂ ਮਿਰਚਾਂ ਦਾ ਪੇਸਟ ਬਣਾਇਆ, ਇੱਕ ਲਸਣ ਦੀ ਗੰਢੀ ਕੱਟੀ ਹੈ ਤੇ ਥੋੜੀ ਜੀ ਅਦਰਕ ਦੀ ਗੰਢੀ ਕੱਟੀ ਹੈ ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਹੀ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਆਪਾਂ ਦੋ ਟਮਾਟਰਾਂ ਦਾ ਬਣਾ ਲਿਆ ਪੇਸਟ ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਪੇਸਟ ਨੂੰ। ਹਲਦੀ ਦੇ ਆਪਾਂ 2 ਚਮਚ ਪਾਏ ਆ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਮਿਰਚ, ਮਿਰਚ ਦੇ ਵੀ ਆਪਾਂ ਛੋਟੇ 2 ਚਮਚ ਪਾਏ ਆ। ਇਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਪਾਵਾਂਗੇ ਨਮਕ। ਨਮਕ ਆਪਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ, ਆਪਾਂ ਇਹਦੇ 'ਚ 3 ਚਮਚ ਪਾ ਰਹੇ ਹਾਂ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਮਸਾਲਾ, ਜਿਹੜਾ ਆਪਾਂ ਘਰ ਦੇ ਵਿੱਚ ਗਰਮ ਮਸਾਲਾ ਕਹਿੰਦੇ ਆ ਜਿਹਨੂੰ। ਲਓ ਜੀ, ਹੁਣ ਆਪਾਂ ਮਸਾਲਿਆਂ ਦੇ ਵਿੱਚ ਹਲਕਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਦੁਬਾਰਾ ਫੇਰ ਮਸਾਲਿਆਂ ਨੂੰ ਭੁੰਨਾਂਗੇ। ਲਓ ਜੀ, ਜਿਹੜਾ ਆਪਣਾ ਮਸਾਲਾ ਸੀ ਉਹ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਹੁਣ ਆਪਾਂ ਮਟਰਾਂ ਨੂੰ ਵੀ 5 ਤੋਂ 7 ਮਿੰਟ ਮਸਾਲੇ ਦੇ ਵਿੱਚ ਭੁੰਨਾਂਗੇ। ਲਓ ਜੀ, ਜਿਹੜੇ ਆਪਣੇ ਮਟਰ ਸੀ ਉਹ ਚੰਗੀ ਤਰ੍ਹਾਂ ਭੁੱਜ ਚੁੱਕੇ ਆ, 5 ਤੋਂ 7 ਮਿੰਟ ਹੋ ਚੁੱਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ। ਹੁਣ ਆਪਾਂ ਇਹਦੇ 'ਚ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਉਬਲਣ ਦੇਵਾਂਗੇ ਪਾਣੀ ਨੂੰ। ਲਓ ਜੀ, ਜਿਹੜੇ ਆਪਣੇ ਮਟਰ ਸੀਗੇ ਉਹ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਰਿੱਝ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਸ਼ਿਮਲਾ ਮਿਰਚ ਕੱਟੀ ਹੋਈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀ ਮਸ਼ਰੂਮ ਜਿਹੜੀ ਆਪਾਂ ਪਹਿਲਾਂ ਕੱਟ ਕੇ ਤਿਆਰ ਕਰ ਲਈ ਸੀ। ਲਓ ਜੀ, ਜਿਹੜੀ ਮਸ਼ਰੂਮ ਸੀ ਇਹਨੂੰ ਹੁਣ ਆਪਾਂ 5 ਤੋਂ 7 ਮਿੰਟਾਂ ਲਈ ਢੱਕ ਕੇ ਰੱਖਾਂਗੇ ਤੇ ਹਲਕੀ ਅੱਗ ਤੇ ਪਕਾਵਾਂਗੇ।
ਲਓ ਜੀ, 10 ਤੋਂ 15 ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਚੈੱਕ। ਲਓ ਜੀ, ਆਪਣੀ ਦੇਖਦੇ ਹਾਂ ਆਪਾਂ ਸਬਜ਼ੀ। ਹਾਂਜੀ, ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਚੁੱਕੀ ਹੈ। ਇਹਦਾ ਕਲਰ ਹੈ ਜਿਹੜਾ ਬਹੁਤ ਹੀ ਵਧੀਆ ਆ ਚੁੱਕਿਆ ਤੇ ਸਮੈਲ ਵੀ ਬਹੁਤ ਵਧੀਆ ਆਉਂਦੀ ਹੈ। ਤੇ ਹੁਣ ਆਪਾਂ ਇਹਨੂੰ ਖਾ ਕੇ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਬਣੀ ਹੈ। ਇਹ ਪੂਰੀ ਚੰਗੀ ਤਰ੍ਹਾਂ ਰਿੱਝ ਚੁੱਕੀ ਹੈ। ਹੁਣ ਆਪਾਂ ਤੁਹਾਨੂੰ ਖਾ ਕੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਬਣੀ ਆਪਣੀ ਸਬਜ਼ੀ। ਹਾਂਜੀ, ਬਹੁਤ ਹੀ ਟੇਸਟੀ ਬਣੀ ਹੈ। ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਮਸ਼ਰੂਮ ਦੀ ਸਬਜ਼ੀ ਸੌਖੇ ਤਰੀਕੇ ਨਾਲ ਬਣਾ ਕੇ ਆਪ ਵੀ ਖਾ ਸਕਦੇ ਹੋ ਤੇ ਬੱਚਿਆਂ ਨੂੰ ਵੀ ਖਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ। ਧੰਨਵਾਦ।